ਨੰਨੇ ਆ ਵੀ ਨੌਜਵਾਨ ਹੈ, ਇੱਕ ਖਿਡਾਰੀ ਜਿਹੜਾ ਸਾਡੇ ਕੋਲੇ ਬੜਾ ਮਜਬੂਰ ਜਿਹਾ ਖਿਡਾਰੀ ਆਇਆ ਹੈ। ਮੇਰੇ ਪੰਜਾਬੀ ਵੀਰੋ, ਆਪਾਂ ਅਕਸਰ ਤੁਹਾਨੂੰ ਪਤਾ ਹੈ ਵੀ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਉਹਨਾਂ ਮੁੰਡਿਆਂ ਨੂੰ ਲੈ ਕੇ ਆਉਂਦੇ ਆ ਜਿਹੜੇ ਬਹੁਤ ਹੀ ਲੋੜਵੰਦ ਪਰਿਵਾਰਾਂ ਦੇ ਮੁੰਡੇ ਹੁੰਦੇ ਆ, ਜਿਨ੍ਹਾਂ ਦੇ ਸੱਟਾਂ ਫੇਟਾਂ ਲੱਗ ਜਾਂਦੀਆਂ ਤੇ ਮੇਰੇ ਵੀਰੋ ਇਲਾਜ ਨਹੀਂ ਕਰਵਾ ਸਕਦੇ। ਆਹ ਨੌਜਵਾਨ ਨੰਨਾ ਦਿੜਬੇ ਵਾਲਾ ਬੜਾ ਵਧੀਆ ਖਿਡਾਰੀ ਹੈ। ਇਹਦੇ ਪਹਿਲਾਂ ਸੱਟ ਲੱਗੀ ਸੀ, ਇਹਨੇ ਫੜ ਤੜ ਕੇ ਮੇਰੇ ਵੀਰੋ ਆਪਣਾ ਆਪਰੇਸ਼ਨ ਕਰਵਾ ਲਿਆ ਸੀਗਾ ਤੇ ਇਹਦੇ ਦੁਬਾਰਾ ਫੇਰ ਜਿਹੜੀ ਮੇਰੇ ਵੀਰੋ ਗੋਡੇ ਤੇ ਸੱਟ ਲੱਗੀ ਹੈ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ, ਕਿਉਂਕਿ ਹਰ ਇੱਕ ਇਨਸਾਨ ਚਾਹੁੰਦਾ ਯਾਰ ਵੀ ਮੈਂ ਦਿਨ ਦੇ ਵਿੱਚ ਇੱਕ ਚੰਗਾ ਕੰਮ ਕਰਾਂ ਔਰ ਮੇਰੀ ਜਿਹੜੀ ਕਮਾਈ ਹੈ ਉਹ ਲੇਖੇ ਲੱਗ ਜੇ। ਮੇਰੀ ਬੇਨਤੀ ਆ ਸਾਰੇ ਭਰਾਵਾਂ ਨੂੰ ਵੀ ਆਹ ਇੱਕ ਨੌਜਵਾਨ ਮਜਬੂਰ ਖਿਡਾਰੀ ਆਇਆ ਸਾਡੇ ਦਰਮਿਆਨ, ਨੰਨਾ ਦਿੜਬੇ ਵਾਲਾ, ਜਿਸ ਨੌਜਵਾਨ ਦੇ ਮੇਰੇ ਵੀਰੋ ਗੋਡੇ ਤੇ ਸੱਟ ਹੈ, ਇਹਨੇ ਆਪਰੇਸ਼ਨ ਕਰਵਾਉਣਾ ਹੈ ਔਰ ਕੱਲ੍ਹ ਵੀ ਗੇੜਾ ਦਿੱਤਾ ਸੀਗਾ ਬੱਛੋਆਣੇ ਦੇ ਵਿੱਚ। ਸੋ ਅੱਜ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਵੱਧ ਚੜ੍ਹ ਕੇ ਆਪਾਂ ਇਸ ਭਰਾ ਦੀ ਜਿਹੜੀ ਮਦਦ ਹੈ ਉਹ ਕਰੀਏ ਔਰ ਤਾਂ ਕਿ ਇਸ ਨੌਜਵਾਨ ਦਾ ਮੇਰੇ ਵੀਰੋ ਚੰਗਾ ਇਲਾਜ ਹੋ ਸਕੇ। ਜੇ ਅੱਜ ਇਹਦਾ ਇਲਾਜ ਹੋ ਗਿਆ, ਜੇ ਅੱਜ ਤੁਸੀਂ ਇਹਦੇ ਨਾਲ ਖੜ੍ਹ ਗਏ, ਜੇ ਅੱਜ ਤੁਸੀਂ ਸਹਿਯੋਗ ਦੇਤਾ ਤੇ ਮੇਰੇ ਵੀਰੋ ਇਹ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਗਰਾਊਂਡਾਂ ਦੇ ਵਿੱਚ ਆ ਜਾਊਗਾ। ਤੇ ਜੇ ਅੱਜ ਇਹ ਇਲਾਜ ਵੱਲੋਂ ਰਹਿ ਗਿਆ, ਜੇ ਅੱਜ ਇਹਦਾ ਆਪਰੇਸ਼ਨ ਨਾ ਹੋਇਆ ਤੇ ਫਿਰ ਮੇਰੇ ਵੀਰੋ ਇਹ ਨੌਜਵਾਨ ਜਿਹੜਾ ਕਦੇ ਵੀ ਨਹੀਂ ਖੇਡ ਸਕਦਾ। ਲੈ ਵੀ ਨੰਨੇ, ਤੇਰਾ ਗੂਗਲ ਪੇ ਕੀ ਨੰਬਰ ਆ ਜਿਹੜਾ ਹੈ?
98764 96731 ਹੈ, ਨੋਟ ਕਰ ਲਿਓ, 98764 96731 ਆ ਰੁਪਿੰਦਰ ਬਾਈ।
ਬਹੁਤ ਬਹੁਤ ਧੰਨਵਾਦ ਹੈ। ਮੈਂ ਕਮੇਟੀ ਨੂੰ ਵੀ ਬੇਨਤੀ ਕਰਦਾ, ਸਾਰੇ ਭਰਾ NRI ਜਿੰਨੇ ਵੀ ਆਏ ਹੋਏ ਨੇ, ਕੋਈ ਫਰਕ ਨਹੀਂ ਪੈਂਦਾ 100 ਦੇ ਨਾਲ, 200, 500, 1000 ਦੇ ਨਾਲ, ਪਰ ਆਹ ਬੰਦੇ ਦਾ ਇਲਾਜ ਹੋ ਜੂ ਮੇਰੇ ਪੰਜਾਬੀ ਵੀਰੋ। ਇਹ ਤੁਹਾਡੇ ਅੱਗੇ ਇਹ ਬੇਨਤੀ, ਕਿਉਂਕਿ ਕਿਸੇ ਬੰਦੇ ਦਾ ਇਹ ਜੀ ਨਹੀਂ ਕਰਦਾ ਹੁੰਦਾ ਵੀ ਐਡੇ ਵੱਡੇ ਇਕੱਠ ਦੇ ਵਿੱਚ ਆ ਕੇ ਜਿਹੜਾ ਮੇਰੇ ਵੀਰੋ ਆਪਾਂ ਇਸ ਤਰ੍ਹਾਂ ਦੀ ਬੇਨਤੀ ਕਰਵਾਈਏ। ਲੈ ਵੀ ਗੁਰਤੇਜ ਦਿਓਲ, 5000 ਰੁਪਇਆ ਤੇਰੇ ਵੱਲੋਂ ਨੌਜਵਾਨਾਂ ਪਹਿਲ ਕਰਨ ਲੱਗੇ ਐ। ਗੁਰਤੇਜ ਦਿਓਲ ਤੇ ਗਿੰਦੀ ਹੰਸਰੇ ਵੱਲੋਂ 5000 ਰੁਪਇਆ ਇਸ ਨੌਜਵਾਨ ਦੇ ਇਲਾਜ ਦੇ ਲਈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਇਸ ਤੋਂ ਬਾਅਦ ਸਾਰੇ ਭਰਾਵਾਂ ਨੂੰ ਮੇਰੀ ਬੇਨਤੀ ਹੈ, ਇਹ ਨੌਜਵਾਨ ਸਾਡੇ ਖਿਡਾਰੀ ਵੀਰ ਜਿਹੜੇ ਹੈ, ਗੇੜਾ ਦੇ ਦਿਓ ਤੇ ਆਪਾਂ ਇਸ ਨੌਜਵਾਨ ਦੇ ਲਈ ਮੇਰੇ ਵੀਰੋ ਜਿਹੜਾ ਹੈ ਉਹ ਮਾਣ ਸਤਿਕਾਰ ਜ਼ਰੂਰ ਕਰਿਓ। ਲੈ ਵੀ ਗੱਗੀ ਮੋਹਨ ਵੀਰ ਵੱਲੋਂ ਦੱਸ ਕਿੰਨੇ ਬੋਲਾਂ।
ਹੈ 10,000 ਰੁਪਇਆ ਮੋਹਨਵੀਰ ਬੱਲ ਵੱਲੋਂ ਮੇਰੇ ਵੀਰੋ। ਗੁਰਤੇਜ ਦਿਓਲ ਨੂੰ ਬੇਨਤੀ ਕੀਤੀ ਸੀ, ਆ 5000 ਰੁਪਇਆ ਲੈ ਕੇ ਆ ਗਿਆ, ਨਾਲੇ ਅੱਜ ਮੋਟਰਸਾਈਕਲ ਦੇ ਰਿਹਾ, ਲੱਖ ਰੁਪਏ ਦਾ ਮੋਟਰਸਾਈਕਲ ਆਉਂਦਾ ਮੇਰੇ ਵੀਰੋ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ, ਇਹ ਦਿਲ ਦੀਆਂ ਗੱਲਾਂ ਹੁੰਦੀਆਂ। ਸੋ ਜੱਸਾ USA ਤਖਤੂਪੁਰੇ ਵੱਲੋਂ 1100 ਰੁਪਇਆ ਇਸ ਨੌਜਵਾਨ ਦੇ ਇਲਾਜ ਦੇ ਲਈ ਆਪਾਂ ਹੁਣੇ ਜਿਹੜਾ ਇਸ ਵੀਰ ਤੱਕ ਪੁੱਜਦਾ ਕਰ ਦਿਆਂਗੇ। ਬੜੀ ਮਿਹਰਬਾਨੀ ਔਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਫਰਕ ਨਹੀਂ ਪੈਣਾ, ਕੋਈ ਵੀ ਫਰਕ ਨਹੀਂ ਪੈਣਾ ਮੇਰੇ ਵੀਰੋ। ਬੰਦਾ ਆਇਆ ਵੱਡੀ ਦੂਰ ਤੋਂ ਚੱਲ ਕੇ ਤੇ ਆਪਾਂ ਇਸ ਖਿਡਾਰੀ ਦੇ ਇਲਾਜ ਦੇ ਲਈ ਸਾਰੇ ਮੇਰੇ ਭਰਾ ਅੱਗੇ ਆਇਓ। ਨਵਾਂ ਮੁੰਡਾ ਮੇਰੇ ਵੀਰੋ, ਜੇ ਅੱਜ ਇਲਾਜ ਹੋ ਗਿਆ ਤੇ ਵਧੀਆ ਆਉਣ ਵਾਲੇ ਸਮੇਂ ਦੇ ਵਿੱਚ ਇਹ ਨੌਜਵਾਨ ਮਾਰਕੇ ਦਾ ਖਿਡਾਰੀ ਬਣ ਜਾਊਗਾ, ਤੇ ਜੇ ਅੱਜ ਇਲਾਜ ਵੱਲੋਂ ਰਹਿ ਗਿਆ ਤੇ ਫਿਰ ਔਖਾ ਹੋਣਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਭਰਾਵਾਂ ਨੂੰ ਵੀ ਜਲਦੀ ਦੇ ਨਾਲ ਆਪਾਂ ਇਸ ਵੀਰ ਦਾ, ਮਨਜੀਤ ਦੱਸ ਕਿੰਨੇ ਕਰਾਂ? 5000 ਰੁਪਇਆ ਮਨਜੀਤ ਧਾਲੀਵਾਲ ਵੱਲੋਂ ਇਸ ਨੌਜਵਾਨ ਦੇ ਲਈ ਮੇਰੇ ਵੀਰੋ। ਔਰ ਆਪਾਂ ਸਾਰੇ ਮੇਰੇ ਭਰਾ ਜਿਹੜਾ ਹੈ 2100 ਰੁਪਇਆ ਖੁਸ਼ਵੀਰ USA Bilaspur. ਆ ਮੇਰੇ ਵਾਲਾ ਵੀ ਉਹਨੂੰ ਹੀ ਦੇ ਦੀਂ ਵੀਰ ਨੂੰ। ਬਹੁਤ ਬਹੁਤ ਧੰਨਵਾਦ ਆ ਬਾਈ ਨੇ। ਆ ਫੜਿਓ ਜੀ, ਆ 3200 ਰੁਪਇਆ ਲੈ ਜੀਂ ਬਣ ਕੇ ਨੌਜਵਾਨ ਹੈ, ਬੜੀ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਹੈ। ਸਾਰਿਆਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਮੇਰੇ ਵੀਰੋ, ਵੱਧ ਚੜ੍ਹ ਕੇ ਆਪਾਂ ਸਹਿਯੋਗ ਕਰੀਏ, ਇਸ ਨੌਜਵਾਨ ਦੇ ਇਲਾਜ ਦੇ ਲਈ ਅੱਗੇ ਆਈਏ। ਕੋਈ ਫਰਕ ਨਹੀਂ ਪੈਂਦਾ ਹੁੰਦਾ, ਪਰ ਬੰਦਾ ਮੇਰੇ ਵੀਰੋ ਇਹ ਨਾ ਸੋਚੇ ਵੀ ਮੈਂ ਯਾਰ ਐਡੇ ਵੱਡੇ ਇਕੱਠ 'ਚ ਗਿਆ ਸੀ, ਮੇਰੀ ਕਿਸੇ ਨੇ ਬਾਂਹ ਹੀ ਨਹੀਂ ਫੜੀ। ਕੋਈ 5, 10, 100, 50, ਜਿਹਦੇ ਜਿੰਨੀ ਜਿੰਨੀ ਪਹੁੰਚ ਹੈ, ਜਿਹਦੀ ਜਿੰਨੀ ਜਿੰਨੀ ਹੈਸੀਅਤ ਹੈ, ਉਹ ਸਾਰੇ ਮੇਰੇ ਵੀਰ ਇਸ ਪਲੇਅਰ ਦੇ ਇਲਾਜ ਦੇ ਲਈ ਅੱਗੇ ਆਓ। ਅਮਰੀਕ, ਤੂੰ ਵੀ ਕਰ ਦੀਂ ਬੇਨਤੀ ਮੇਰਾ ਭਰਾ।
ਸਭ ਨੂੰ ਬੇਨਤੀ ਹੈ ਵੀ ਜੇ ਇਹਦੀ ਸੱਟ ਠੀਕ ਹੋ ਗਈ, ਮੁੰਡੇ ਦਾ ਆਪਰੇਸ਼ਨ ਵਧੀਆ ਹੋ ਗਿਆ, ਇਹਦੇ ਮਨ ਦੇ ਵਿੱਚ ਇਹ ਜਾਊ ਵੀ ਮੈਨੂੰ ਆਪਣੇ ਬਰਾਬਰ ਦਾ ਕਰ ਲਿਆ ਮੇਰੇ ਨਾਲ ਦਿਆਂ ਨੇ। ਜੇ ਆਪਾਂ ਨੰਨੇ ਨੂੰ ਆਪਣੇ ਬਰਾਬਰ ਦਾ ਕਰ ਲਿਆ ਤੇ ਆਪਣੇ ਵਰਗਾ ਕੋਈ ਨਹੀਂ, ਨਹੀਂ ਤਾਂ ਤੁਹਾਨੂੰ ਪਤਾ ਵੀ ਇਹਨਾਂ ਦੇ ਦਿਲ ਟੁੱਟ ਜਾਂਦੇ ਆ। ਆਪਾਂ ਕਹਿ ਦਿੰਦੇ ਆ ਪਲੇਅਰ ਬਣਨਾ ਬਹੁਤ ਔਖਾ ਹੈ। ਇਹਨੇ ਪਹਿਲਾ ਆਪਰੇਸ਼ਨ ਕਰਵਾਇਆ, ਆਪਣੇ ਕੋਲੋਂ ਕਰਵਾਇਆ, ਇਹਨੇ ਕਿਵੇਂ ਕਰਵਾਇਆ ਇਹ ਜਾਣਦਾ ਜਾਂ ਇਹਦਾ ਰੱਬ ਜਾਣਦਾ ਹੈ। ਹੁਣ ਇਹਦਾ ਦੂਜਾ ਆਪਰੇਸ਼ਨ ਹੋਣਾ ਹੈ।
ਅਮਰੀਕ, ਸੌਰੀ, ਲੱਖੇ ਹੌਲੀ ਗੇੜਾ ਦਿਓ। ਸਾਰਿਆਂ ਨੂੰ ਬੇਨਤੀ ਕਰਦਾ, ਜਿਹੜੇ ਤਾਂਹ ਵੀ ਬੈਠੇ ਨੇ, ਜਿਹੜੇ ਸਟੇਡੀਅਮ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਮੇਰੀ ਬੇਨਤੀ ਆ ਵੀ ਪਲੀਜ਼ ਬਈ 2 ਮਿੰਟ ਹੀ ਲੈਣੇ, ਕੋਈ ਗੱਲ ਨਹੀਂ, ਇਹ ਤਾਂ ਕਮੈਂਟਰੀ ਫਿਰ ਵੀ ਹੋ ਜੂਗੀ, ਪਰ ਮੇਰਾ ਭਰਾ ਬਣ ਕੇ ਕਿਸੇ ਦੀ ਜ਼ਿੰਦਗੀ ਦਾ ਸਵਾਲ ਹੈ। ਨਾਭੀ ਪੱਗ ਵਾਲਿਆ ਵੀਰਾ, ਗੁਲਾਬੀ ਪੱਗ ਵਾਲਿਆ, ਤੈਨੂੰ ਕਹਿਣਾ ਹੈ। ਹਾਂ, 2 ਮਿੰਟਾਂ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ, ਪਰ ਬੰਦੇ ਦੀ ਜ਼ਿੰਦਗੀ ਦਾ ਸਵਾਲ ਹੈ। ਮੇਰਾ ਭਰਾ ਬਣ ਕੇ ਸਾਰਿਆਂ ਨੂੰ ਬੇਨਤੀ ਹੈ ਵੀ ਵੱਧ ਚੜ੍ਹ ਕੇ। ਜੱਗਾ ਚੱਕਰ ਜੀ, ਕਿੰਨੇ ਕਰੀਏ? 5000 ਰੁਪਇਆ ਜੱਗੇ ਚੱਕਰ ਵੱਲੋਂ। ਟੋਨੀ ਮੀਨੀਆ ਜੀ ਕਿੰਨੇ? 5000 ਰੁਪਇਆ ਟੋਨੀ ਮੀਨੀਆ ਤੇ ਜੈਲੇ ਧੂੜਕੋਟ ਵੱਲੋਂ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਸਾਰੇ ਵੀਰਾਂ ਦੇ ਲਈ, ਵੱਧ ਚੜ੍ਹ ਕੇ ਸਹਿਯੋਗ ਕਰਿਓ। ਆਓ ਜੀ ਅਮਰੀਕ ਜੀ, ਜੁੜੀਏ ਖੇਡ ਮੈਦਾਨ ਅੰਦਰ।
ਆਓ ਕਹਿੰਦੇ।